ਪੁੱਤ ਜਨਮੇ ਤੇ ਹਰ ਕੋਈ ਲੋਹੜੀ ਦਾ ਤਿਉਹਾਰ ਬੜੇ ਖੁਸ਼ੀਆਂ ਨਾਲ ਮਨਾਉਂਦਾ ਹੈ ਤੇ ਰਿਸ਼ਤੇਦਾਰਾਂ ਨੂੰ ਇਕੱਠੇ ਕਰਕੇ ਲੋਹੜੀ ਦੇ ਸ਼ਗਨ ਕੀਤੇ ਜਾਂਦੇ ਨੇ। ਪਰ ਬਟਾਲਾ ਦੇ ਇੱਕ ਪਰਿਵਾਰ ਨੇ ਵੱਖਰੀ ਮਿਸਾਲ ਪੇਸ਼ ਕੀਤੀ ਹੈ। ਘਰ 'ਚ ਨਵੀਂ ਜੰਮੀ ਧੀ ਦੀ ਲੋਹੜੀ ਤੇ ਘਰ 'ਚ ਵੱਡਾ ਪ੍ਰੋਗਰਾਮ ਕੀਤਾ ਤੇ ਸਮਾਜ ਨੂੰ ਐਸੇ ਪਰਿਵਾਰ ਤੋਂ ਸੇਧ ਲੈਣ ਦੀ ਲੋੜ ਹੈ। ਗੁਰਦਾਸਪੁਰ ਦੇ ਬਟਾਲਾ ਦਾ ਇਹ ਪਰਿਵਾਰ ਆਪਣੀ ਧੀ ਦੀ ਖੁਸ਼ੀ ਮਨਾ ਕੇ ਕਾਫੀ ਜ਼ਿਆਦਾ ਖੁਸ਼ ਸੀ ਤੇ ਦੂਸਰੇ ਲੋਕਾਂ ਲਈ ਵੀ ਮਿਸਾਲ ਬਣ ਗਿਆ। ਲਖਵਿੰਦਰ ਸਿੰਘ ਘਰ ਕੁਝ ਮਹੀਨੇ ਪਹਿਲਾਂ ਧੀ ਦਾ ਜਨਮ ਹੋਇਆ ਸੀ ਤੇ ਹੁਣ ਜਿਵੇਂ ਲੋਹੜੀ ਦਾ ਤਿਉਹਾਰ ਆਇਆ ਤਾਂ ਪਰਿਵਾਰ ਨੇ ਜਿਸ ਤਰ੍ਹਾਂ ਆਪਣੇ ਵੱਡੇ ਪੁੱਤ ਦੀ ਲੋਹੜੀ ਮਨਾਈ ਸੀ, ਉਸੇ ਤਰ੍ਹਾਂ ਆਪਣੀ ਧੀ ਦੇ ਵੀ ਚਾਅ ਪੂਰੇ ਕੀਤੇ। ਬਹਿਰਹਾਲ ਇਸ ਪੂਰੇ ਬਹਿਰਹਾਲ ਇਸ ਪੂਰੇ ਘਟਨਾਕ੍ਰਮ ਵਿੱਚ ਪਰਿਵਾਰ ਜਿੱਥੇ ਦੂਸਰਿਆਂ ਲਈ ਮਿਸਾਲ ਹੈ, ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਧੀਆਂ ਤੇ ਔਰਤਾਂ ਨੂੰ ਵੱਡਾ ਮਹੱਤਵ ਦਿੱਤਾ ਹੈ ਤੇ ਸਮਾਜ ਕੁਰਾਹੇ ਪੈ ਕੇ ਧੀ ਦੀ ਖੁਸ਼ੀ ਨਹੀਂ ਮਨਾਉਂਦਾ, ਜਦੋਂ ਕਿ ਧੀਆਂ ਵੀ ਪੁੱਤਾਂ ਤੋਂ ਘੱਟ ਨਹੀਂ।
ਹਾਂਜੀ, ਇਹ ਖਾਸ ਸੁਨੇਹਾ ਜੀ ਲੋਕਾਂ ਵਾਸਤੇ। ਆਪਾਂ ਪੁੱਤਾਂ ਦੀ ਲੋਹੜੀ ਤੇ ਮਨਾਉਂਦੇ ਮਨਾਉਂਦੇ ਆ, ਇੱਕ ਖਾਸ ਲੋਕਾਂ ਵਾਸਤੇ ਆ। ਦੁਨੀਆ ਬਹੁਤ ਦੂਰ ਤੱਕ ਪਹੁੰਚ ਗਈ ਆ, ਆਪਾਂ ਬਹੁਤ ਚੰਦ ਤੱਕ ਪਹੁੰਚ ਗਏ ਆ, ਠੀਕ ਆ। ਪਰ ਲੋਕਾਂ ਦੇ ਮਨ 'ਚ ਅਜੇ ਵੀ ਸ਼ੰਕਾ ਵੀ ਧੀਆਂ ਮਾੜੀਆਂ ਹੁੰਦੀਆਂ, ਪਰ ਮੈਂ ਇਹ ਕਹਿਣਾ ਚਾਹੁੰਦਾ ਧੀਆਂ ਕੋਈ ਮਾੜੀਆਂ ਨਹੀਂ ਹੁੰਦੀਆਂ।
ਥੱਲੇ ਰੱਖ ਬੈਗ, ਥੱਲੇ ਕਰ ਮੈਂ।
ਵੱਧ ਤੋਂ ਵੱਧ ਧੀਆਂ ਧੀਆਂ ਦੀ ਲੋਹੜੀ ਸੈਲੀਬ੍ਰੇਟ ਕਰਨੀ ਚਾਹੀਦੀ ਹੈ, ਧੀਆਂ ਨੂੰ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ।
ਕਹਿੰਦਾ ਬੇਟੀ ਜਿਹੜੀ ਆਈ ਤੁਹਾਡੀ, ਇਹ ਆਈ ਵੀ ਨਰਾਤਿਆਂ ਦੇ ਵਿੱਚ ਹੀ।
ਹਾਂਜੀ, ਨਰਾਤਿਆਂ ਦੇ ਵਿੱਚ ਆਈ ਸੀ।
ਵੇਖੋ ਜੀ, ਮੇਰੇ ਘਰ ਬੇਟੀ ਹੋਈ, ਮੈਨੂੰ ਤੇ ਚਾਅ। ਇਹ ਕਹਿਣ ਦੀਆਂ ਗੱਲਾਂ, ਕਈ ਕਹਿ ਦਿੰਦੇ ਨੇ ਬੇਟੀ ਹੋਈ ਆ। ਅਸੀਂ ਜੇ ਬੇਟੀ ਹੋਈ ਆ ਤੇ ਬੇਟੀ ਵਾਸਤੇ ਕੁਛ ਕਰਾਂਗੇ ਤੇ ਫਿਰ ਹੀ ਚਾਰ ਲੋਕਾਂ ਨੂੰ ਪਤਾ ਲੱਗੂਗਾ ਕਿ ਸਾਨੂੰ ਬੇਟੀ ਹੋਣ ਦੀ ਖੁਸ਼ੀ ਹੋਈ ਆ। ਮੈਨੂੰ ਮੇਰੇ ਬੇਟੇ ਦਾ ਵੀ ਚਾਅ ਸੀ ਤੇ ਮੈਨੂੰ ਮੇਰੀ ਬੇਟੀ ਹੋਣ ਦੀ ਬਹੁਤ ਜ਼ਿਆਦਾ ਖੁਸ਼ੀ, ਇਸ ਕਰਕੇ ਮੈਂ ਉਹਦੀ ਲੋਹੜੀ ਸੈਲੀਬ੍ਰੇਟ ਕੀਤੀ।
ਸਾਰੇ ਰਿਸ਼ਤੇਦਾਰ ਸੱਦੇ ਫਿਰ ਤੁਸੀਂ?
ਹਾਂਜੀ, ਸਾਰੇ ਰਿਲੇਟਿਵ ਆ, ਜੋ ਆ ਸਾਡਾ ਫਰੈਂਡ ਸਰਕਲ ਹੈ, ਕੁਲੀਗ, ਸਾਰਿਆਂ ਨੂੰ ਇਨਵਾਈਟ ਕੀਤਾ ਹੈ।
ਕਿਹਦੀ ਲੋਹੜੀ ਸੀ ਅੱਜ ਇੱਕ?
ਅੱਜ ਮੇਰੀ ਪੋਤਰੀ ਦੀ ਲੋਹੜੀ ਜੀ।
ਕੀ ਕਹਿਣਾ ਚਾਹੁੰਦੇ ਅੱਜ ਤੁਸੀਂ?
ਦੇਖੋ ਜੀ, ਗੁਰੂ ਨਾਨਕ ਦੇਵ ਨੇ ਲਿਖਿਆ, ਸੋ ਕਉ ਮੰਦਾ ਆਖੀਏ ਜਿਸ ਜੰਮੇ ਰਾਜਾਨ। ਇਹਨਾਂ ਨੂੰ ਬਹੁਤ ਵ- ਉੱਚਾ ਦਰਜਾ ਦਿੱਤਾ ਵਾ, ਕੋਈ ਮਾੜਾ ਦਰਜਾ ਨਹੀਂ ਦਿੱਤਾ। ਇਸ ਕਰਕੇ ਇਹਨਾਂ ਨੂੰ ਬਰਾਬਰ ਸਮਝੀਦਾ ਵਾ, ਆਪਣੇ ਪੁੱਤਾਂ ਨੂੰ ਵੀ ਵੱਧ ਸਮਝਣੀ ਚਾਹੀਦੀ ਹੈ। ਅਤੇ ਬੜੀ ਸਾਨੂੰ ਖੁਸ਼ੀ ਆ ਕਿ ਸਾਡੇ ਘਰ ਪੋਤਰੀ ਨੇ
ਜਨਮ ਲਿਆ।
ਲੋਹੜੀ ਆਈ ਆ ਅਤੇ ਲੋਹੜੀ ਦੀ ਮਨਾਈ ਗਈ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਨਾਮ ਬਾਈ ਤੁਹਾਡਾ?
ਸਤਿ ਸ਼੍ਰੀ ਅਕਾਲ, ਰਜਿੰਦਰ ਸਿੰਘ ਮੇਰਾ ਨਾਂ ਸਰ।
ਕੀ ਲੱਗਦਾ ਤੁਹਾਡੀ ਬੇਟੀ?
ਇਹ ਬ੍ਰਦਰ ਆਪਣੇ ਸਰ, ਚਾਚਾ ਬ੍ਰਦਰ ਹੀ।
ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਤੁਸੀਂ?
ਕਹਿਣਾ ਮੈਂ ਇਹ ਚਾਹੁੰਦਾ ਸਰ, ਦੇਖੋ ਵੀ ਜੋ ਬੇਟੀ ਆ ਨਾ, ਇਹ ਤੇ ਕਿ ਆਮ ਲੋਕਾਂ ਦਾ ਵੈਸੇ ਦਿਲ 'ਚ ਵਹਿਮ ਵੀ ਬੇਟੀ ਆ ਨਾ, ਤੇ ਬੇਟੀ ਇੱਕ ਬੇਟੇ ਨੂੰ ਉੱਚਾ ਵਾ। ਬਹੁਤ ਅੱਜ ਕੱਲ੍ਹ ਦੇਖੋ ਜਿਹੜੇ ਬੇਟੀਆਂ ਵਾ, ਕੋਈ ਆਰਮੀ 'ਚ ਅਫਸਰ ਆ, ਕੋਈ ਏਅਰ ਫੋਰਸ 'ਚ, ਹਰ ਡਿਪਾਰਟਮੈਂਟ 'ਚ ਕੁੜੀਆਂ ਉੱਪਰ ਗਈਆਂ ਹੋਈਆਂ ਵਾ ਤੇ ਮੁੰਡਿਆਂ ਨੂੰ ਕਈ ਹਿੱਸੇ ਉੱਪਰ ਆ। ਤੇ ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ ਬੰਦੇ ਨੂੰ। ਇਹੀ ਇਹੀ ਕਹਿਣਾ ਚਾਹੁੰਦਾ ਵੀ ਜਦੋਂ ਇਹਨਾਂ ਨੇ ਜੋ ਦੇਖੋ ਕੀਤਾ ਨਾ, ਜੋ ਉਪਰਾਲਾ ਕੀਤਾ ਇਹਨਾਂ ਨੇ, ਇੱਕ ਬੇਟੀ ਹੋਈ ਆ, ਅੱਜ ਲੋਹੜੀ ਵੰਡੀ ਇਹਨਾਂ ਨੇ, ਤੇ ਇੰਨੀ ਦੇਖੋ ਸਾਰੇ ਰਿਸ਼ਤੇਦਾਰ ਦੂਰ ਦੂਰ ਤੋਂ ਲੋਕ ਯਾਰ ਦੋਸਤ ਆਏ ਸਾਰੇ, ਹੈ ਨਾ, ਤੇ ਕਿੰਨਾ ਵਧੀਆ ਲੱਗਾ ਵਾ। ਤੇ ਆਮ ਨਹੀਂ ਤੇ ਕਈ ਲੋਕ ਸੋਚਦੇ ਆ ਵੀ ਲੈ ਬੇਟੀ ਹੋ ਗਈ ਆ ਜੀ, ਨਹੀਂ ਜੀ ਬੇਟਾ ਹੋਣਾ ਚਾਹੀਦਾ ਸੀ, ਇੱਦਾਂ ਕੱਲ੍ਹ ਨੂੰ ਸੌ ਗੱਲਾਂ ਸੋਚਦੇ ਆ। ਜ਼ਿਆਦਾਤਰ ਇਹ ਚੀਜ਼ ਜਿਹੜੀ ਲੇਡੀ ਸੋਚਦੀ, ਬੰਦਾ ਨਹੀਂ ਸੋਚਦਾ। ਮੇਰੇ ਖੁਦ ਦੇ ਦੋ ਬੇਟੀਆਂ, ਮੈਨੂੰ ਕਦੇ ਤਾਂ ਕਦੇ ਦਿਲ 'ਚ ਨਹੀਂ ਆ ਮੇਰੀ ਬੇਟੀਆਂ ਮੈਨੂੰ ਬੇਟਾ ਚਾਹੀਦਾ, ਇੱਦਾਂ ਦੀ ਕੋਈ ਨਹੀਂ।
ਬਰਾਬਰ ਕੋ ਦਿੱਤਾ ਰੱਬ ਨੇ। ਤੇ ਕਈ ਵਾਰੀ ਲੇਡੀ ਲੇਡੀ ਵਾ ਕਹਿੰਦੀਆਂ ਵਾ, ਨਹੀਂ ਤੁਸੀਂ ਨਾ ਤੁਹਾਨੂੰ ਬੇਟਾ ਚਾਹੀਦਾ ਸੀ, ਬੇਟੀਆਂ ਕੱਲ੍ਹ ਪਰਾਏ ਘਰ ਚੱਲ ਜਾਣੀਆਂ। ਲੇਕਿਨ ਜੋ ਬੇਟੀਆਂ ਕੱਲ੍ਹ ਕੱਲ੍ਹ ਨੂੰ ਬੰਦਾ ਬਜ਼ੁਰਗ ਹੁੰਦਾ ਨਾ, ਜੋ ਬੇਟੀ ਦੇਖਦੀ ਆ ਨਾ, ਉਹ ਬੇਟਾ ਨਹੀਂ ਦੇਖਦਾ, ਬੇਟੇ ਦੇ ਸਾਹ ਵੱਢਦੇ ਆ।
ਇੱਕ ਬੇਟੀ ਇੱਕ ਨਾਲ ਖਲੋਂਦੀ ਵੀ ਉਹਦੇ।
ਨਾਲ ਖੜੋਂਦੀ ਆ। ਕੱਲ੍ਹ ਨੂੰ ਕੋਈ ਵੀ ਸਾਹ ਬੇਟਾ ਪਹਿਲਾਂ ਮਰਦਾ, ਬੇਟੀ ਦੀ ਚੀਜ਼ ਮੰਗਦੀ ਨਹੀਂ ਵਿਚਾਰੀ। ਤੇ ਮੈਂ ਇਹੀ ਚਾਹੁੰਦਾ ਵੀ ਚਲੋ ਜੋ ਬੇਟੀ ਆ ਨਾ, ਤੇ ਬੇਟੀ ਜਦੋਂ ਇਹਨਾਂ ਨੇ ਜੋ ਉਪਰਾਲਾ ਕੀਤਾ, ਇਹਨਾਂ ਨੇ ਕਹਿੰਦੇ ਵਧੀਆ ਲੋਹੜੀ ਕੀਤੀ ਬਣਾਈ ਹੈ ਨਾ, ਬਹੁਤ ਵਧੀਆ ਤੇ ਬਹੁਤ ਵਧੀਆ ਖੁਸ਼ੀ ਹੋਈ ਇਸ ਵਕਤ ਦੇਖ ਕੇ ਸਾਨੂੰ।
ਨਹੀਂ, ਕੋਈ ਨਹੀਂ ਮਹਾਰਾਜ, ਤੁਸੀਂ ਕੋਈ ਕਰੋ, ਕੋਈ ਨਹੀਂ।
ਬਸ ਵਧੀਆ।
ਲੋੜੀ ਤੇ।
ਨੱਚਣ ਕੁੜੀ ਦੀ ਭੂਆ ਗਿੱਧਾ ਤਾਂ ਜੱਜਦਾ, ਨੱਚਣ ਮੁੰਡੇ ਦੀ ਭੂਆ ਗਿੱਧਾ ਤਾਂ ਜੱਜਦਾ।
ਵਜਾ ਲਾ ਢੋਲ ਥੋੜਾ ਕੁ।
ਆ ਵੀ ਬਾਬਾ ਨਾਨਕਾ।
ਐਨ ਮੂੰਹ ਇਧਰ ਕਰਨਾ।